ਕਾਮੇਡੀਅਨ Kapil Sharma ਨੇ ਸੋਮਵਾਰ ਨੂੰ ਕੈਨੇਡਾ ਦੇ ਸਰੀ ਦੇ ਵਿੱਚ ਆਪਣੇ ਰੈਸਟੋਰੈਂਟ ਕੈਪਸ ਕੈਫੇ ਦੇ ਵਿੱਚ ਹੋਈ ਗੋਲੀਬਾਰੀ ਦੀ ਘਟਨਾ ਨੂੰ ਸੰਬੋਧਨ ਕੀਤਾ। ਐਤਵਾਰ ਨੂੰ ਸ਼ਰਮਾ ਨੇ ਇੰਸਟਾਗ੍ਰਾਮ ਉੱਤੇ ਸਥਾਨਕ ਪੁਲਿਸ ਦੀ ਏਕਤਾ ਦੇ ਲਈ ਧੰਨਵਾਦ ਪ੍ਰਗਟ ਕੀਤਾ ਤੇ ਇਹ ਇਸ ਬੇਚੈਨ ਕਰਨ ਵਾਲੀ ਘਟਨਾ ਉੱਤੇ ਉਹਨਾਂ ਦੀ ਪਹਿਲੀ ਜਨਤਕ ਟਿੱਪਣੀ ਸੀ। ਸ਼ਰਮਾ ਨੇ ਇੰਸਟਾਗ੍ਰਾਮ ਉੱਤੇ ਆਪਣੀ ਪਤਨੀ ਗਿਨੀ ਦੇ ਨਾਲ ਇੱਕ ਵੀਡੀਓ ਵੀ ਸਾਂਝਾ ਕੀਤਾ ਹੈ, ਜਿਸ ਦੇ ਵਿੱਚ ਪੁਲਿਸ ਅਧਿਕਾਰੀਆਂ ਦੇ ਰੈਸਟੋਰੈਂਟ ਦੇ ਦੌਰੇ ਨੂੰ ਦਿਖਾਇਆ ਗਿਆ ਹੈ। ਆਪਣੀ ਕੈਪਸ਼ਨ ਦੇ ਵਿੱਚ ਸ਼ਰਮਾ ਨੇ ਲਿਖਿਆ, ਮੇਅਰ ਬ੍ਰੈਂਡਾ ਲੋਕ, ਸਰੀ ਪੁਲਿਸ ਸਰਵਿਸ ਅਤੇ ਅਧਿਕਾਰੀਆਂ ਦਾ ਧੰਨਵਾਦ, ਜਿਨ੍ਹਾਂ ਨੇ ਦ ਕੈਪਸ ਕੈਫੇ ਦਾ ਦੌਰਾ ਕਰਕੇ ਆਪਣਾ ਪਿਆਰ ਅਤੇ ਸਮਰਥਨ ਦਿਖਾਇਆ। ਅਸੀਂ ਇਕਜੁੱਟ ਹੋ ਕੇ ਹਿੰਸਾ ਦੇ ਵਿਰੁੱਧ ਖੜੇ ਹਾਂ ਤੇ ਅਸੀਂ ਸੱਚਮੁੱਚ ਧੰਨਵਾਦੀ ਹਾਂ। ਕੈਫੇ ਦੇ ਅਧਿਕਾਰਤ ਇੰਸਟਾਗ੍ਰਾਮ ਪੇਜ ਦੇ ਬਿਆਨ ਦੇ ਵਿੱਚ ਕਿਹਾ ਗਿਆ ਹੈ ਕਿ ਅਸੀਂ team mayor of Surrey, Surrey police service ਦੇ ਮੈਂਬਰ ਅਤੇ ਹੋਰ ਸਤਿਕਾਰਯੋਗ ਅ, ਅਧਿਕਾਰੀਆਂ ਦੇ ਦ ਕੈਪਸ ਕੈਫੇ ਉੱਤੇ ਆਉਣ ਤੇ ਸੱਚਮੁੱਚ ਸਨਮਾਨਿਤ ਮਹਿਸੂਸ ਕਰ ਰਹੇ ਹਾਂ। ਤੁਹਾਡਾ ਸਮਰਥਨ ਅਤੇ ਮੌਜੂਦਗੀ ਸਾਡੇ ਲਈ ਅਤੇ ਉਸ ਭਾਈਚਾਰੇ ਦੇ ਲਈ ਬਹੁਤ ਮਾਇਨੇ ਰੱਖਦੀ ਹੈ ਜਿਸ ਦੀ ਅਸੀਂ ਸੇਵਾ ਕਰਦੇ ਹਾਂ। ਇੱਥੇ ਰੁਕਣ ਦੇ ਲਈ ਸਮਾਂ ਕੱਢਣ ਦੇ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ।